ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਕਰੇਲੇ ਦਾ ਅਚਾਰ ਬਣਾਉਣ ਲੱਗੇ ਆ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਉਹਨਾਂ ਨੂੰ ਬਹੁਤ ਹੀ ਫਾਇਦਾ ਕਰਦਾ ਅਚਾਰ ਇਹ। ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਬਣਾ ਕੇ ਅਚਾਰ ਜਿਹੜਾ ਤਿਆਰ ਕਰਾਂਗੇ। ਕਰੇਲੇ ਆਪਾਂ ਘਰੋਂ ਤੋੜੇ ਆ ਤੇ ਬਿਲਕੁਲ ਸਾਫ਼ ਸੁਥਰੇ ਕਰੇਲੇ, ਇਹਨਾਂ ਨੂੰ ਆਪਾਂ ਧੋ ਲਿਆ, ਸਾਫ਼ ਕਰ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਕੱਟ ਲੈਂਦੇ ਆ। ਤੇ ਕੱਟਣ ਨੂੰ ਤੁਸੀਂ ਜਿੱਦਾਂ ਦੇ ਮਰਜ਼ੀ ਕੱਟ ਲਓ, ਲੰਬਾਈ 'ਚ ਕੱਟ ਲਓ, ਗੋਲ ਕੱਟ ਲਓ, ਤੇ ਆਪਾਂ ਜਿਹੜੇ ਆ ਇਸ ਤਰ੍ਹਾਂ ਲੰਬੇ ਹੀ ਕੱਟਾਂਗੇ। ਤੇ ਪਹਿਲਾਂ ਆਪਾਂ ਇੱਦਾਂ ਦਿਖਾਣੇ ਤੁਹਾਨੂੰ ਕੱਟ ਕੇ ਲੰਬੇ, ਫਿਰ ਆਪਾਂ ਗੋਲ ਕੱਟਦੇ। ਜਿੱਦਾਂ ਦੇ ਤੁਹਾਨੂੰ ਪਸੰਦ ਆ, ਤੁਸੀਂ ਉੱਦਾਂ ਦੇ ਕਰੇਲੇ ਕੱਟ ਸਕਦੇ ਆ। ਠੀਕ ਆ ਜੀ, ਅਚਾਰੇ ਪਾਉਣਾ ਆਪਾਂ, ਜਿੱਦਾਂ ਦੇ ਮਰਜ਼ੀ ਕੱਟ ਲਓ ਤੇ ਫਾਇਦਾ ਤਾਂ ਆਪਾਂ ਨੂੰ ਸਾਰੀ ਤਰ੍ਹਾਂ ਹੋਣਾ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਤੇ ਲੰਬਾਈ ਵਿੱਚ ਕੱਟੇ ਹੋਏ ਜਿਹੜੇ ਆ ਸੋਹਣਾ ਲੱਗਦਾ ਅਚਾਰ ਦੇਖਣ ਨੂੰ, ਤੇ ਬਾਕੀ ਆਪਣੀ ਆਪਣੀ ਪਸੰਦ ਹੁੰਦੀ ਹੈ। ਦੇਖੋ, ਇੱਕ ਕਰੇਲਾ ਆਪਾਂ ਲੰਬਾ ਕੱਟ ਲਿਆ ਤੇ ਦੂਜਾ ਕਰੇਲਾ ਆਪਾਂ ਗੋਲ ਕੱਟ ਲਿਆ। ਘਰੋਂ ਤੋੜੇ ਆ, ਨਰਮ ਆ, ਬੀਜ ਪੱਕੇ ਹੋ ਬਿਲਕੁਲ ਨਹੀਂ ਇਹਨਾਂ ਦੇ। ਜੇ ਕਿਸੇ ਕਰੇਲੇ ਦੇ ਵਿੱਚ ਬੀਜ ਪੱਕੇ ਹੋ ਆ, ਤੁਸੀਂ ਉਹਨਾਂ ਦੇ ਬੀਜ ਜਿਹੜੇ ਕੱਢ ਦਿਓ ਵਿੱਚੋਂ, ਤੇ ਅਗਰ ਕੋਈ ਕਰੇਲਾ ਪੱਕਿਆ ਤਾਂ ਉਹਨੂੰ ਬਿਲਕੁਲ ਨਾ ਪਾਓ, ਵਿੱਚੋਂ ਲਾਲ ਹੋਏ ਆ ਤਾਂ ਉਹਨੂੰ ਬਿਲਕੁਲ ਨਾ ਪਾਓ। ਤੇ ਦੇਖੋ ਜੀ, ਆਪਾਂ ਇੱਕ ਕਰੇਲਾ ਜਿਹੜਾ ਲੰਬਾ ਕੱਟਿਆ, ਦੂਸਰਾ ਜਿਹੜਾ ਇਸ ਤਰ੍ਹਾਂ ਗੋਲ ਕੱਟਿਆ। ਜਿੱਦਾਂ ਦਾ ਤੁਹਾਨੂੰ ਪਸੰਦ ਵਾ, ਤੁਸੀਂ ਉਸ ਤਰ੍ਹਾਂ ਦੇ ਕੱਟ ਸਕਦੇ ਆ। ਠੀਕ ਆ ਜੀ, ਦੇਖੋ ਬੀਜ ਬਿਲਕੁਲ ਨਰਮ ਹੈ ਇਹਨਾਂ ਦੇ, ਕਰੇਲੇ ਐ ਨਰਮ ਆ ਸਾਰੇ। ਸਾਰੇ ਕਰੇਲੇ ਆਪਾਂ ਕੱਟ ਲਏ, ਨਾ ਬਹੁਤੇ ਮੋਟੇ ਕੱਟੇ ਆ ਤੇ ਨਾ ਹੀ ਬਹੁਤੇ ਪਤਲੇ ਕੱਟੇ। ਦੇਖੋ, ਇੰਨੇ ਕੁ ਮੋਟੇ ਆਪਾਂ ਕੱਟੇ ਆ। ਤੇ ਹੁਣ ਇਹਨਾਂ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਆਪਾਂ ਪਾਉਣਾ ਹੈ ਨਮਕ, ਤੇ ਨਮਕ ਪਾ ਕੇ ਇਹਨਾਂ ਨੂੰ ਆਪਾਂ ਜਿਹੜਾ 4-5 ਘੰਟੇ ਕਰੇਲਿਆਂ ਨੂੰ ਰੱਖ ਦੇਣਾ ਇਸੇ ਤਰ੍ਹਾਂ, ਕਿਉਂ ਆਪਾਂ ਨੂੰ ਪਤਾ ਹੀ ਹੈ ਇਹਨਾਂ ਦੇ ਵਿੱਚ ਪਾਣੀ ਜਿਹੜਾ ਬਹੁਤ ਕੌੜਾ ਹੁੰਦਾ ਆ। ਇੱਕ ਤਾਜ਼ੇ ਆ, ਜਿਹੜੇ ਆਪਾਂ ਬਾਜ਼ਾਰੋਂ ਲਿਆਉਂਦੇ ਆ ਥੋੜੇ ਬੇਹੇ ਹੁੰਦੇ ਨੇ ਤਾਂ ਪਾਣੀ ਥੋੜ੍ਹਾ ਜਿਹਾ ਮਰਿਆ ਹੁੰਦਾ ਆ ਤੇ ਘੱਟ ਹੁੰਦਾ ਪਾਣੀ ਉਹਨਾਂ 'ਚ। ਆਪਾਂ ਤਾਜ਼ੇ ਹੁਣੇ ਤੋੜੇ ਆ, ਤੋੜ ਕੇ ਧੋ ਕੇ ਆਪਾਂ ਕੱਟ ਲਏ ਆ, ਇਸ ਕਰਕੇ ਇਹਨਾਂ ਦੇ ਵਿੱਚ ਜਿਹੜਾ ਪਾਣੀ ਬਹੁਤ ਜ਼ਿਆਦਾ ਕੌੜੇ ਆ ਕਰੇਲੇ ਇਹ। ਤੇ ਆਪਾਂ 5 ਚਮਚੇ ਜਿਹੜੇ ਭਰ ਕੇ ਨਮਕ ਦੇ ਪਾਏ ਆ, ਜਿਹਨਾਂ ਆਪਾਂ ਖਾਣਾ ਖਾਂਦੇ ਆ ਨਾ, ਉਹ ਵੱਡੇ ਚਮਚ ਜਿਹੜੇ ਭਰ ਕੇ ਆਪਾਂ 5 ਪਾਏ ਆ। ਤੇ ਕਿਉਂਕਿ ਕਰੇਲੇ ਦੇਖੋ ਆਪਣੇ ਕਾਫੀ ਆ, ਕਿਲੋ ਤੋਂ ਜ਼ਿਆਦਾ ਜਿਹੜੇ ਕਰੇਲੇ ਆ ਆਪਣੇ। ਤੇ ਹੁਣ ਇਹਨਾਂ ਨੂੰ ਇਸ ਤਰ੍ਹਾਂ ਹੱਥ ਦੇ ਨਾਲ ਆਪਾਂ ਤਾਂ ਮਸਲਦੇ ਤਾਂ ਕਿ ਕੱਲੇ ਕੱਲੇ ਪੀਸ ਨੂੰ ਜਿਹੜਾ ਨਮਕ ਆ ਚੰਗੀ ਤਰ੍ਹਾਂ ਲੱਗ ਜਾਵੇ, ਤੇ ਤਾਂ ਹੀ ਜਿਹੜਾ ਇਹਨਾਂ ਦੇ ਵਿੱਚ ਕੌੜਾ ਪਾਣੀ ਆ ਉਹ ਤਾਂ ਹੀ ਨਿਕਲ ਜਾਣਾ ਆ, ਤੇ ਜੇ ਕੱਲੇ ਕੱਲੇ ਪੀਸ ਨੂੰ ਜਿਹੜਾ ਨਮਕ ਵਧੀਆ ਤਰੀਕੇ ਦੇ ਨਾਲ ਲੱਗ ਜਾਊਗਾ। ਦੇਖੋ, ਇੱਦਾਂ ਆਪਾਂ ਮਸਲਦੇ ਹੋਏ ਹੱਥ ਨਾਲ ਤੇ ਸਾਰੇ ਕਰੇਲੇ ਜਿਹੜੇ ਆ ਕੱਲੇ ਕੱਲੇ ਪੀਸ ਨੂੰ ਇੱਦਾਂ ਨਮਕ ਲੱਗ ਜਾਣਾ ਆ। ਤੇ ਪਹਿਲਾਂ ਆਪਾਂ ਇੱਦਾਂ ਮਿਕਸ ਕਰਦੇ ਆ, ਫਿਰ ਇਹਨੂੰ ਆਪਾਂ ਜਿਹੜਾ ਆ ਢੱਕ ਕੇ ਰੱਖ ਦੇਣਾ 4-5 ਘੰਟੇ, 6 ਘੰਟੇ, ਜ਼ਿਆਦਾ ਵੀ ਰੱਖ ਸਕਦੇ ਆ ਤੁਸੀਂ। ਤੇ ਮੈਂ ਜਿਹੜਾ ਆ 5 ਘੰਟੇ ਇਹਨੂੰ ਰੱਖਤਾ ਇਸੇ ਤਰ੍ਹਾਂ ਨਮਕ ਪਾ ਕੇ। ਹੁਣ ਆਪਾਂ ਇਹ ਤੇ ਪਤਲਾ ਜਿਹਾ ਕੱਪੜਾ ਦੇ ਦਿੱਤਾ, ਕਿਉਂਕਿ ਗਰਮੀ ਦਾ ਮੌਸਮ, ਮੱਖੀਆਂ ਵਗੈਰਾ ਬਹੁਤ ਆਉਂਦੀਆਂ ਆ, ਇਸ ਕਰਕੇ ਆਪਾਂ ਢੱਕ ਕੇ ਰੱਖ ਦਿੱਤਾ ਸੀ। ਇਹ ਪਾਈ ਜੀ ਆਪਾਂ ਰਾਈ ਦੇ 2 ਚਮਚੇ ਭਰ ਕੇ ਪਾਏ ਆ ਮੈਂ, ਤੇ ਹੁਣ ਆਪਾਂ ਇਹ 'ਚ ਪਾ ਦਿੱਤਾ ਸਾਬਤਾ ਧਨੀਆ, ਇਹ ਵੀ 2 ਚਮਚੇ ਆਪਾਂ ਪਾ ਦਿੱਤੇ ਆ। ਇਹ ਮਸਾਲਾ ਇਹਦਾ ਆਪਾਂ ਤਿਆਰ ਕਰਨ ਲੱਗੇ ਆ। ਤੇ ਕੋਈ ਔਖਾ ਨਹੀਂ ਅਚਾਰ ਬਣਾਉਣਾ, ਬਹੁਤ ਸੌਖਾ ਆ। ਅੱਧਾ ਕੁ ਚਮਚਾ ਆਪਾਂ ਕਾਲੀ ਮਿਰਚ ਸਾਬਤੀ ਪਾ ਦਿੱਤੀ ਆ ਤੇ 2 ਹੀ ਚਮਚੇ ਆਪਾਂ ਸੌਂਫ ਦੇ ਪਾ ਦੇਣੇ ਆ ਭਰ ਕੇ, ਬਹੁਤ ਟੇਸਟ ਵਧੀਆ ਹੁੰਦਾ ਅਚਾਰ ਦੇ ਵਿੱਚ। 1 ਚਮਚਾ ਆਪਾਂ ਜੀਰੇ ਦਾ ਪਾ ਦਿੰਨੇ ਆ। ਇਹ ਸਾਰਿਆਂ ਮਸਾਲਿਆਂ ਨੂੰ ਆਪਾਂ ਜਿਹੜਾ ਆ ਰੋਸਟ ਕਰ ਲੈਣਾ ਥੋੜਾ ਜਿਹਾ, ਇਹਦੇ ਵਿੱਚ ਨਮੀ ਵਗੈਰਾ ਨਾ ਹੋਵੇ। ਤੇ ਹਲਕਾ ਜਿਹਾ ਇੱਦਾਂ ਰੋਸਟ ਕਰਕੇ ਇਹਨਾਂ ਨੂੰ ਠੰਡੇ ਕਰਕੇ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ। ਦੇਖੋ ਮਸਾਲੇ ਆਪਣੇ ਜਿਹੜੇ ਆ ਹੋ ਗਏ ਰੋਸਟ, ਗੈਸ ਬੰਦ ਕਰਤਾ ਹੈ ਆਪਾਂ। ਤੇ ਪੈਨ ਆਪਣਾ ਜਿਹੜਾ ਚੰਗਾ ਗਰਮ ਆ, ਇਸ ਕਰਕੇ ਆਪਾਂ ਇਦਾਂ ਹੀ ਜਿਹੜਾ ਇਹਨਾਂ ਨੂੰ ਪੈਨ 'ਚ ਘੁਮਾਤਾ ਸੀ ਤੇ ਇੱਕ ਪਲੇਟ 'ਚ ਕੱਢਤਾ। ਹੁਣ ਉਸੇ ਪੈਨ ਦੇ ਵਿੱਚ ਜਿਹੜੀ ਮੈਂ 1 ਚਮਚਾ ਕਲੌਂਜੀ ਦਾ ਪਾ ਦਿੱਤਾ, 1 ਚਮਚਾ ਜਿਹੜਾ ਆਪਾਂ ਅਜਵਾਇਣ ਦਾ ਪਾ ਦਾਂਗੇ। ਪੈਨ ਗਰਮ ਆ, ਉਹਦੇ ਵਿੱਚ ਇਹਨੇ ਜਿਹੜਾ ਥੋੜਾ ਜਿਹਾ ਸੇਕ ਇਹਨੂੰ ਲੱਗ ਜਾਣਾ। ਮਸਾਲਾ ਠੰਡਾ ਕਰਕੇ ਆਪਾਂ ਪੀਸ ਲੈਣਾ ਆ। ਤੇ ਇਹ ਦੋ ਚੀਜ਼ਾਂ ਜਿਹੜੀਆਂ ਆਪਾਂ ਪੀਸਣੀਆਂ ਨਹੀਂ, ਕਲੌਂਜੀ ਤੇ ਅਜਵਾਇਣ ਨਹੀਂ ਪੀਸਣੀ। ਤੇ ਇਹਨੂੰ 5 ਘੰਟੇ ਹੋ ਗਏ ਸੀ ਢਕੇ ਉਹਨੂੰ। ਤੇ ਸਵੇਰੇ ਆਪਾਂ ਇਹਨਾਂ ਨੂੰ ਤੋੜ ਕੇ, ਧੋ ਕੇ, ਕੱਟ ਕੇ, ਨਮਕ ਲਾ ਕੇ ਰੱਖਤਾ ਸੀ। ਦੂਜੇ ਟਾਈਮ ਆਪਾਂ ਹੁਣ ਇਹਦਾ ਅਚਾਰ ਬਣਾਉਣ ਲੱਗੇ ਆ। ਦੇਖੋ ਪਾਣੀ ਕਿੰਨਾ ਇਹਨਾਂ ਦੇ ਵਿੱਚੋਂ ਨਿਕਲਿਆ। ਤੇ ਹੁਣ ਵੀ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੱਥ ਨਾਲ ਘੁੱਟ ਕੇ ਚੰਗੀ ਤਰ੍ਹਾਂ ਪਾਣੀ ਸਾਰਾ ਨਿਚੋੜ ਦੇਣਾ, ਕਿਉਂਕਿ ਕਰੇਲੇ ਬਹੁਤ ਕੌੜੇ ਆ ਤੇ ਇੰਨਾ ਕੌੜਾ ਅਚਾਰ ਨਹੀਂ ਖਾਧਾ ਜਾਣਾ। ਅਗਰ ਤੁਸੀਂ ਐਸੇ ਤਰ੍ਹਾਂ ਖਾ ਸਕਦੇ ਤਾਂ ਇਹਦਾ ਪਾਣੀ ਜਿਹੜਾ ਕਰੇਲਿਆਂ ਚੋਂ ਨਿਕਲਿਆ ਨਾ ਕੱਢੋ, ਐਦੇ ਮਸਾਲੇ ਰਲਾ ਕੇ, ਸਿਰਕਾ ਪਾ ਕੇ, ਤੇਲ ਪਾ ਕੇ ਤੇ ਐਸੇ ਤਰ੍ਹਾਂ ਤੁਸੀਂ ਮਰਦਵਾਨ ਵਿੱਚ ਪਾ ਲਓ। ਪਰ ਜ਼ਿਆਦਾ ਕੌੜੇ, ਇਸ ਕਰਕੇ ਦੇਖੋ ਕਿੰਨਾ ਪਾਣੀ ਉਹਨਾਂ ਦੇ ਵਿੱਚੋਂ ਨਿਕਲਿਆ ਤੇ ਉਹ ਆਪਾਂ ਨਿਚੋੜ ਕੇ ਕੱਢ ਦਿੱਤਾ। ਦੂਸਰੇ ਭਾਂਡੇ 'ਚ ਆਪਾਂ ਕਰੇਲੇ ਨਿਚੋੜ ਕੇ ਪਾ ਲਏ ਆ। ਇੱਕ ਵੱਡਾ ਚਮਚਾ ਆਪਾਂ ਭਰ ਕੇ ਪਾਤਾ ਦੇਗੀ ਮਿਰਚ ਦਾ, ਰੰਗ ਸੋਹਣਾ ਬਣ ਜਾਊਗਾ ਇਹਦੇ ਨਾਲ। 1 ਚਮਚਾ ਇਹਦੇ ਵਿੱਚ ਆਪਾਂ ਪਾਤਾ ਕੌੜੀ ਮਿਰਚ, ਜਿਹੜੀ ਆਪਾਂ ਲਾਲ ਮਿਰਚ ਖਾਂਦੇ ਆ। ਤੇ 1 ਚਮਚਾ ਆਪਾਂ ਇਹਦੇ ਵਿੱਚ ਪਾ ਦੇਣਾ ਹੈ ਹਲਦੀ ਦਾ, ਜ਼ਿਆਦਾ ਨਹੀਂ ਪਾਉਣੀ ਕਿਉਂਕਿ ਦੇਗੀ ਮਿਰਚ ਪਾਈ ਉਹਦੇ ਨਾਲ ਵੀ ਰੰਗ ਇਹਦਾ ਵਧੀਆ ਹੋ ਜਾਣਾ ਹੈ। ਤੇ ਨਮਕ ਆਪਾਂ ਪਹਿਲਾਂ ਪਾਇਆ ਵੀ ਸੀ, ਪਾਣੀ 'ਚ ਕੁਛ ਨਿਕਲ ਗਿਆ ਤੇ ਹੁਣ ਆਪਾਂ 1 ਚਮਚਾ ਹੋਰ ਪਾਇਆ। ਅਗਰ ਨਮਕ ਦੀ ਲੋੜ ਪਈ ਤਾਂ ਆਪਾਂ ਬਾਅਦ 'ਚ ਵੀ ਪਾ ਸਕਦੇ ਹਾਂ ਤੇ ਜਦੋਂ ਅਚਾਰ ਆਪਾਂ ਖਾਣਾ ਆ ਉਦੋਂ ਵੀ ਪਾ ਸਕਦੇ ਹਾਂ। ਤੇ ਹੁਣ ਮੈਂ ਇੱਕੋ ਚਮਚ ਇਹ 'ਚ ਪਾਇਆ। ਇਹ ਸਾਰੀਆਂ ਚੀਜ਼ਾਂ ਪਾ ਕੇ ਤੇ ਇਹਨੂੰ ਆਪਾਂ ਕਰ ਲਿਆ ਮਿਕਸ। ਹੁਣ ਜਿਹੜੀ ਅਜਵੈਣ ਤੇ ਕਲੌਂਜੀ ਸੀ ਉਹ ਵੀ ਪਾ ਦਿੱਤੀ ਆ ਤੇ ਜਿਹੜਾ ਆਪਾਂ ਮਸਾਲਾ ਰੋਸਟ ਕੀਤਾ ਸੀ ਉਹਨੂੰ ਦਰਦਰਾ ਜਿਹਾ ਆਪਾਂ ਪੀਸ ਲਿਆ ਆ, ਇਹ ਵੀ ਆਪਾਂ ਸਾਰਾ ਇਹਦੇ ਵਿੱਚ ਪਾ ਦੇਣਾ। ਬਿਲਕੁਲ ਸੌਖਾ ਤਰੀਕਾ ਅਚਾਰ ਬਣਾਉਣ ਦਾ ਤੇ ਸਭ ਤੋਂ ਸੌਖਾ ਤਰੀਕਾ ਇਹੀ ਆ ਤੇ ਬਿਲਕੁਲ ਆਸਾਨ ਤਰੀਕੇ ਨਾਲ ਤੁਸੀਂ ਜਿਹੜਾ ਅਚਾਰ ਬਣਾ ਸਕਦੇ, ਬਹੁਤ ਫਾਇਦਾ ਕਰੂਗਾ ਇਹ। ਕਰੇਲੇ ਅੱਜ ਕੱਲ੍ਹ ਬਹੁਤ ਸਸਤੇ ਮਿਲਦੇ ਆ, ਜਿਨ੍ਹਾਂ ਨੇ ਘਰਾਂ 'ਚ ਲਾਏ ਉਹਨਾਂ ਦੇ ਵੀ ਬਥੇਰੇ ਲੱਗਦੇ ਆ ਤੇ ਸਸਤੇ ਵੀ ਮਿਲਦੇ ਆ। ਤੇ ਡਾਇਬੀਟੀਜ਼ ਵਾਲਿਆਂ ਨੂੰ ਬਹੁਤ ਫਾਇਦਾ ਕਰਦੇ ਆ, ਸ਼ੂਗਰ ਵਾਲਿਆਂ ਨੂੰ ਬਹੁਤ ਫਾਇਦਾ ਕਰਦੇ ਆ। 1 ਕੱਪ ਮੈਂ ਜਿਹੜਾ ਸਿਰਕਾ, ਵਾਈਟ ਸਿਰਕਾ, ਵਾਈਟ ਵਿਨੇਗਰ ਜਿਹੜਾ ਆ ਤੇ ਉਹ ਪਾ ਦਿੱਤਾ 1 ਕੱਪ ਭਰ ਕੇ। ਇਹਦੇ ਨਾਲ ਅਚਾਰ ਜਿਹੜਾ ਖਰਾਬ ਨਹੀਂ ਹੁੰਦਾ ਹੈਗਾ, ਇਹਦੇ ਨਾਲ ਖਟਾਸ ਆ ਜਾਣੀ ਇਹਦੇ ਵਿੱਚ। ਅਗਰ ਤੁਸੀਂ ਨਹੀਂ ਸਿਰਕਾ ਪਾਉਣਾ ਤਾਂ ਅੱਧਾ ਕੱਪ ਨਿੰਬੂ ਦਾ ਰਸ ਕੱਢ ਕੇ ਤੁਸੀਂ ਪਾ ਦਿਓ। ਨਿੰਬੂ ਨਿਚੋੜ ਲਓ ਅੱਧਾ ਕੱਪ, ਜਿਹੜਾ ਮੈਂ ਇੱਕ ਸਿਰਕੇ ਦਾ ਕੱਪ ਆਇਆ ਨਾ, ਅੱਧਾ ਕੱਪ ਕਰਕੇ ਉਹ ਤੁਸੀਂ ਨਿੰਬੂ ਦਾ ਰਸ ਪਾ ਦਿਓ ਇਹਦੇ ਵਿੱਚ।
ਤੇ ਹੁਣ ਮੈਂ ਤੇਲ ਗਰਮ ਕਰ ਲਿਆ, ਚੰਗੀ ਤਰ੍ਹਾਂ ਗਰਮ ਹੋ ਗਿਆ ਤੇਲ। ਥੋੜ੍ਹੀ ਜਿਹੀ ਪਾਈ ਇਹਦੇ ਵਿੱਚ ਆਪਾਂ ਹਿੰਗ, ਤੁਸੀਂ ਦੇਖ ਲਈ ਕਿੰਨੀ ਕੁ ਪਾਈ ਆ। ਤੇ ਇਹ ਇੱਕ ਚਮਚਾ ਪਾਤਾ ਦੇਗੀ ਮਿਰਚ ਦਾ, ਠੀਕ ਆ ਜੀ। ਤੇ ਦੋਨਾਂ ਚੀਜ਼ਾਂ ਨੂੰ ਦੇਗੀ ਮਿਰਚ ਤਾਂ ਪਾਈ ਨਾ, ਦੇਖਣ ਨੂੰ ਰੰਗ ਬਹੁਤ ਵਧੀਆ ਬਣ ਜਾਂਦਾ। ਅਗਰ ਤੇਲ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ, ਪਰ ਤੇਲ ਨਾਲ ਅਚਾਰ ਦੇ ਵਿੱਚ ਜਿਹੜੀ ਚਮਕ ਆ ਜਾਂਦੀ ਵਧੀਆ। ਐਸੇ ਤਰ੍ਹਾਂ ਗਰਮ ਤੇਲ ਆਪਾਂ ਜਿਹੜਾ ਹੈ ਇਹਦੇ ਵਿੱਚ ਪਾ ਦਿੱਤਾ ਅਚਾਰ ਦੇ, ਪਾ ਕੇ ਸਵਾਰ ਕੇ ਇਹਨੂੰ ਕਰ ਦਿੱਤਾ ਇੱਦਾਂ ਮਿਕਸ। ਤੇ ਜਿਹੜੇ ਮਰਤਬਾਨ ਵਿੱਚ ਪਾਣਾ ਆ, ਧੋ ਕੇ ਸੁਕਾ ਕੇ ਧੁੱਪੇ ਐਨ ਸਾਫ਼ ਸੁਥਰਾ ਹੋਣਾ ਚਾਹੀਦਾ, ਸੁੱਕਾ ਹੋਣਾ ਚਾਹੀਦਾ। ਗਿੱਲੇ ਮਰਤਬਾਨ ਵਿੱਚ, ਗੰਦੇ ਵਿੱਚ ਕਦੀ ਵੀ ਅਚਾਰ ਨਾ ਪਾਵੋ, ਬਹੁਤ ਛੇਤੀ ਖਰਾਬ ਹੋਊਗਾ ਉਹ। ਇਸ ਤਰ੍ਹਾਂ ਤੁਸੀਂ ਅਚਾਰ ਪਾਉਂਗੇ, ਸਾਲੋ ਸਾਲ ਪਿਆ ਰਵੇ, ਕਦੀ ਵੀ ਅਚਾਰ ਖਰਾਬ ਨਹੀਂ ਹੁੰਦਾ, ਠੀਕ ਆ ਜੀ। ਸਿਰਕਾ ਵੀ ਆਪਾਂ ਇਸੇ ਕਰਕੇ ਪਾਇਆ। ਦੇਖੋ ਕੱਚ ਦਾ ਮਰਤਬਾਨ, ਕੋਸ਼ਿਸ਼ ਕਰੋ ਅਚਾਰ ਕੱਚ ਦੇ, ਚੀਨੀ ਮਿੱਟੀ ਦੇ ਮਰਤਬਾਨ ਵਿੱਚ ਪਾਓ, ਪਲਾਸਟਿਕ ਦੇ ਮਰਤਬਾਨ ਵਿੱਚ ਨਾ ਪਾਓ। ਤੇ ਇਸ ਕੱਚ ਦੇ ਵਿੱਚ ਪਾਓ ਤਾਂ ਵਧੀਆ, ਚੀਨੀ ਮਿੱਟੀ ਦੇ ਵਿੱਚ ਪਾ ਲਓ ਤਾਂ ਵਧੀਆ। ਦੇਖੋ ਅਚਾਰ ਆਪਾਂ ਸਾਰਾ ਮਰਤਬਾਨ ਵਿੱਚ ਪਾ ਦਿੱਤਾ ਆ। ਤੇ ਪਾ ਕੇ ਤੇ ਇਹਦਾ ਆਪਾਂ ਕਰ ਦੇਣਾ ਢੱਕਣ ਬੰਦ। 2-4 ਦਿਨ ਇਹਨੂੰ ਧੁੱਪੇ ਰੱਖ ਦਿਓ, ਨਾ ਵੀ ਰੱਖੋਗੇ ਤਾਂ ਵੀ ਕੋਈ ਗੱਲ ਨਹੀਂ, ਥੋੜਾ ਟਾਈਮ ਲੱਗੂ ਬਣਨੇ ਨੂੰ। 2-4 ਦਿਨ ਧੁੱਪੇ ਰੱਖੋਗੇ ਛੇਤੀ ਬਣ ਜਾਊਗਾ ਇਹ। ਤੇ ਰੋਜ਼ ਹਿਲਾਉਂਦੇ ਰਹੋ, ਧੁੱਪੇ ਰੱਖਦੇ ਰਹੋ। ਬਹੁਤ ਹੀ ਟੇਸਟੀ ਹੈਲਦੀ ਕਰੇਲੇ ਦਾ ਅਚਾਰ ਸੌਖੇ ਤਰੀਕੇ ਨਾਲ ਬਣ ਕੇ ਆਪਣਾ ਤਿਆਰ ਹੋ ਗਿਆ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਜੀ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ, ਸਪੋਰਟ ਕਰੋ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਲੋੜ। ਵੀਡੀਓ ਆਪਾਂ ਸੌਖੇ ਸੌਖੇ ਤਰੀਕੇ ਨਾਲ ਬਣਾਉਣੇ ਹੁੰਨੇ ਆ। ਲਓ ਜੀ, ਆਪਣਾ ਕਰੇਲੇ ਦਾ ਅਚਾਰ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।